ਕੱਲ੍ਹ ਦਾ ਬੜਾ ਚਰਚਾ ਦੇ ਵਿੱਚ ਅ, ਹੋਇਆ ਪਿਆ ਕਿ ਸ- ਅ, ਬਲਕੌਰ ਸਿੰਘ ਚੋਣ ਲੜਨਗੇ ਮਾਨਸਾ ਤੋਂ, ਜੇ ਵਿਧਾਨ ਸਭਾ ਦੀ ਗੱਲ ਚੱਲ ਰਹੀ ਸੀ। ਕੱਲ ਵੀ ਜਿਹੜਾ ਐਲਾਨ ਕੀਤਾ ਸੀ ਸਿੱਧੂ ਦੇ ਪਿਤਾ ਨੇ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੋਗੇ?
ਤੇ ਫਿਰ ਅਸੀਂ ਹੁਣ ਘਰੇ ਬੈਠ ਕੇ ਰੋਂਦੇ ਹੀ ਰਹੀਏ? ਅੱਜ ਕੱਲ੍ਹ ਜਿਹੜੇ ਹੋਰ ਇੱਥੇ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਵੀ ਦਾਅਵਾ ਕਰਦੇ ਆ ਵੀ ਅਸੀਂ ਸੀਟ ਦੇ ਹੱਕਦਾਰ ਹਾਂ, ਕਿ ਦੁਨੀਆ ਦਾ ਬਾਦਸ਼ਾਹ ਪੁੱਤ ਮਰਵਾ ਕੇ ਉਦੋਂ ਵੀ ਉਹਦੀ ਵਿਰੋਧਤਾ ਕੀਤੀ ਗਈ, ਅੱਜ ਉਹਦੇ ਪਿਓ ਦੀ ਵੀ ਵਿਰੋਧਤਾ ਕੀਤੀ ਜਾ ਰਹੀ ਹੈ।
ਤਿੰਨ ਸਾਲ ਬੀਤ ਗਏ, ਇਨਸਾਫ ਹਲੇ ਵੀ ਅਧੂਰਾ ਹੈ, ਕਿਵੇਂ ਦੇਖਦੇ ਹੋ ਤੁਸੀਂ?
ਇਨਸਾਫ ਵਾਲੀ ਗੱਲ ਦੇਖੋ, ਇਸ ਸਰਕਾਰ ਤੋਂ ਤਾਂ ਆਪਾਂ ਉਮੀਦ ਹੀ ਛੱਡ ਚੁੱਕੇ ਹਾਂ। ਸਿਰਫ ਦਿਹਾੜੀਦਾਰ ਜਿਹੜੇ ਗੋਲੀਆਂ ਮਾਰਨ ਵਾਲੇ ਇਹਨਾਂ ਨੇ ਸ਼ਿੰਗਾਰ ਕੇ ਭੇਜੇ ਸੀ, ਉਹਨਾਂ ਤੇ ਇਹਨਾਂ ਨੇ ਕੇਸ ਨੂੰ ਸੀਮਿਤ ਕਰਤਾ।
ਲੱਗਦਾ ਵੀ ਅ, ਨਿਆਂ ਵਾਸਤੇ ਸਿੱਧੂ ਦੇ ਪਿਤਾ ਇਹ ਪਹਿਲ ਕਰ ਰਹੇ ਨੇ ਵੀ ਚੋਣ ਲੜ ਕੇ ਜਿੱਤੀਏ ਤੇ ਫੇਰ ਵਿਧਾਨ ਸਭਾ 'ਚ ਇਹ ਮੁੱਦਾ ਜਿਹੜਾ ਚੁੱਕਿਆ ਜਾਵੇ ਇਨਸਾਫ।
ਨਹੀਂ ਨਹੀਂ, ਸਾਡੇ ਕੋਲੇ ਹੋਰ ਕੋਈ ਚਾਰਾ ਹੀ ਨਹੀਂ, ਇਹਨਾਂ ਦੇ ਮਗਰ ਫਿਰ ਕੇ ਦੇਖ ਲਿਆ। ਬਾਹਲੀ ਗੱਲ ਕੀ ਆ, ਅਸੀਂ ਸੱਤ ਸੀਟਾਂ ਤੇ ਐਮਪੀ ਵੀ ਆਪਦੇ ਜਿਤਾ ਕੇ ਭੇਜੇ ਨੇ। ਕੋਈ ਮੈਨੂੰ ਤਾਂ ਉੱਥੋਂ ਵੀ ਐਡੀ ਵੱਡੀ ਝਲਕ ਨਹੀਂ ਆਈ ਵੀ ਕਦੇ ਉਹਨਾਂ ਨੇ ਸੱਤ ਨੇ ਇਕੱਠੇ ਹੋ ਕੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪੁੱਛਿਆ ਹੋਵੇ ਵੀ ਸਾਡਾ ਮੁੰਡਾ ਕਿਉਂ ਮਾਰਿਆ। ਸਮਾਗਮ ਕੋਈ ਨਹੀਂ, ਬਿਲਕੁਲ ਜਿਹੜਾ ਸਧਾਰਨ ਸਮਾਗਮ ਹੈ, ਸਿਰਫ ਆਪਣੇ ਪਿੰਡਾਂ ਦੇ ਜਾਂ ਨੇੜੇ ਦੇ ਲੋਕ ਇਹਦੇ ਵਿੱਚ ਸ਼ਾਮਲ ਹੋਣਗੇ। ਕੋਈ ਬਹੁਤਾ ਇਸ ਤਰ੍ਹਾਂ ਦਾ ਹਾਈ ਫਾਈ ਨਹੀਂ, ਸਿਰਫ ਇੱਕ ਉਸ ਬੱਚੇ ਦੀ ਯਾਦ ਨੂੰ ਤਾਜ਼ਾ ਕਰਨਾ, ਉਹਦੇ ਚਾਹਣ ਵਾਲਿਆਂ ਨੂੰ ਇਹ ਗੱਲ ਦਿਨ ਦਾ ਜਿਹੜਾ ਉਹ ਰੋਜ਼ ਅਹਿਸਾਸ ਕਰਦੇ ਨੇ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman ਤੇ ਮੈਂ ਪਰਮਦੀਪ ਰਾਣਾ। ਸਿੱਧੂ ਮੂਸੇਵਾਲਾ ਦੀ ਤੀਸਰੀ ਬਰਸੀ ਹੈ, ਕੱਲ ਨੂੰ ਉਨੱਤੀ ਮਈ ਹੈ ਤੇ ਅ, ਕੁਝ ਖਾਸ ਗੱਲਾਂ ਨੇ ਜਿਹੜੀਆਂ ਪਰਿਵਾਰਕ ਮੈਂਬਰਾਂ ਦੇ ਨਾਲ ਕਰਦੇ ਹਾਂ। ਸਿੱਧੂ ਦੇ ਤਾਇਆ ਜੀ ਸਾਡੇ ਨਾਲ ਨੇ, ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਕਈ ਬਰਸੀ ਨੂੰ ਲੈ ਕੇ ਕੀ ਜਿਹੜੇ ਪ੍ਰੋਗਰਾਮ ਸਮਾਗਮ ਜਿਹੜਾ ਕਿੱਥੇ ਰੱਖਿਆ ਗਿਆ, ਕੀ ਹੈਗਾ ਸਾਰਾ?
ਸਮਾਗਮ ਕੋਈ ਨਹੀਂ, ਬਿਲਕੁਲ ਜਿਹੜਾ ਸਧਾਰਨ ਸਮਾਗਮ ਹੈ, ਸਿਰਫ ਆਪਣੇ ਪਿੰਡਾਂ ਦੇ ਜਾਂ ਨੇੜੇ ਦੇ ਲੋਕ ਇਹਦੇ ਵਿੱਚ ਸ਼ਾਮਲ ਹੋਣਗੇ। ਕੋਈ ਬਹੁਤਾ ਇਸ ਤਰ੍ਹਾਂ ਦਾ ਹਾਈ ਫਾਈ ਨਹੀਂ, ਸਿਰਫ ਇੱਕ ਉਸ ਬੱਚੇ ਦੀ ਯਾਦ ਨੂੰ ਤਾਜ਼ਾ ਕਰਨਾ, ਉਹਦੇ ਚਾਹਣ ਵਾਲਿਆਂ ਨੂੰ ਇਹ ਗੱਲ ਦਿਨ ਦਾ ਜਿਹੜਾ ਉਹ ਰੋਜ਼ ਅਹਿਸਾਸ ਕਰਦੇ ਨੇ। ਇਸ ਦਿਨ ਤੇ ਆਪਾਂ ਦੁਬਾਰਾ ਉਹਨੂੰ ਇੱਕ ਯਾਦ ਹੀ ਕਰਨਾ, ਤੇ ਬਾਕੀ ਤਾਂ ਕੋਈ ਉਹ ਤਾਂ ਆਪਣਾ ਹਾਈ ਫਾਈ ਜਾਂ ਇਦਾਂ ਦਾ ਕੁਝ ਨਹੀਂ ਹੈ।
ਤਿੰਨ ਸਾਲ ਬੀਤ ਗਏ, ਇਨਸਾਫ ਹਲੇ ਵੀ ਅਧੂਰਾ ਹੈ, ਕਿਵੇਂ ਦੇਖਦੇ ਹੋ ਤੁਸੀਂ?
ਇਨਸਾਫ ਵਾਲੀ ਗੱਲ ਦੇਖੋ, ਇਸ ਸਰਕਾਰ ਤੋਂ ਤਾਂ ਆਪਾਂ ਉਮੀਦ ਹੀ ਛੱਡ ਚੁੱਕੇ ਹਾਂ। ਸਿਰਫ ਦਿਹਾੜੀਦਾਰ ਜਿਹੜੇ ਗੋਲੀਆਂ ਮਾਰਨ ਵਾਲੇ ਇਹਨਾਂ ਨੇ ਸ਼ਿੰਗਾਰ ਕੇ ਭੇਜੇ ਸੀ, ਉਹਨਾਂ ਤੇ ਇਹਨਾਂ ਨੇ ਕੇਸ ਨੂੰ ਸੀਮਿਤ ਕਰਤਾ। ਸਾਜ਼ਿਸ਼ ਘਾੜਾ ਕੋਈ ਵੀ ਅੱਜ ਤੱਕ ਸਾਹਮਣੇ ਨਹੀਂ। ਜਿੰਨੀ ਕੁ ਅਸੀਂ ਕੋਈ ਥੋੜ੍ਹੀ ਬਹੁਤੀ ਵੀ ਚਾਹੁੰਦੇ ਸੀ ਵੀ ਇਹ ਜਿਨ੍ਹਾਂ ਬੰਦਿਆਂ ਤੋਂ ਪੁੱਛਗਿੱਛ ਕਰ ਲਈ ਜਾਵੇ, ਉਹਨਾਂ ਦੀ ਫਾਈਲ ਵੀ ਦੋ ਸਾਲ ਤੋਂ ਐਸਐਸਪੀ ਮਾਨਸਾ ਦੇ ਗੇਟ ਤੇ ਪਈ ਹੈ। ਇੱਕ ਪੈਸੇ ਦਾ ਵੀ ਉਹ 'ਤੇ ਕੋਈ ਕੰਮ ਕਰਨ ਨੂੰ ਤਿਆਰ ਨਹੀਂ, ਨਾ ਪਹਿਲਾਂ ਵਾਲਿਆਂ ਨੇ ਕੀਤਾ ਨਾ ਹੁਣ ਵਾਲਾ ਕਰਨ ਨੂੰ ਤਿਆਰ ਹੈ। ਤੇ ਇਸ ਕਰਕੇ ਇਹਨਾਂ ਤੋਂ ਆਪਾਂ ਨਿਰਾਸ਼ ਹੈ। ਅੱਗੇ ਵਾਹਿਗੁਰੂ ਕੋਈ ਸਮਾਂ ਬਖਸ਼ੂਗਾ ਤਾਂ ਜ਼ਰੂਰ ਇਸ ਗੱਲ ਦਾ ਕੋਈ ਨਿਰਣਾ ਕਰਾਂਗੇ।
ਅਕਸਰ ਅ, ਦੇਖਣ ਨੂੰ ਮਿਲਦਾ ਵੀ ਸ- ਅ, ਬਲਕੌਰ ਸਿੰਘ ਜੀ ਸਟੇਜ ਤੋਂ ਜਿਹੜੇ ਨਿਰਾਸ਼ ਨਜ਼ਰ ਆਉਂਦੇ ਨੇ ਇਨਸਾਫ ਨੂੰ ਲੈ ਕੇ। ਕੱਲ ਵੀ ਸੰਵਿਧਾਨ ਬਚਾਓ ਰੈਲੀ ਸੀ, ਉੱਥੇ ਵੀ ਰਾਜਾ ਵੜਿੰਗ ਵੀ ਬੋਲੇ ਸੀ ਕਿ ਅ, ਸਿੱਧੂ ਨੂੰ ਇਨਸਾਫ ਨਹੀਂ ਮਿਲਿਆ, ਸਰਕਾਰਾਂ ਅ, ਇਸ ਤਰੀਕੇ ਨਾਲ ਸੰਵਿਧਾਨ ਦਾ ਘਾਣ ਕਰ ਰਹੀਆਂ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਨਹੀਂ, ਸੰਵਿਧਾਨਾਂ ਦੀ ਮੈਨੂੰ ਤਾਂ ਕੋਈ ਚੀਜ਼ ਨਹੀਂ ਲੱਗਦੀ।
ਇਸ ਸੰਵਿਧਾਨ ਦੀ ਦੁਰਵਰਤੋਂ ਇਹ ਲੋਕ ਜਿੰਨੀ ਕਰਦੇ ਨੇ, ਜਿਹੜੇ ਬੰਦੇ ਤੇ ਪੌਣੇ ਦੋ ਸੌ ਮੁਕੱਦਮਾ ਦਰਜ ਹੋਵੇ ਉਹਨੂੰ ਪੇਸ਼ੀ ਤੇ ਹਾਜ਼ਰ ਹੋਣ ਤੋਂ ਸਪੈਸ਼ਲ ਛੋਟ ਦੇ ਕੇ ਦੋ ਸੌ ਅਠਾਹਠ ਧਾਰਾ ਲਾ ਕੇ ਮਤਲਬ ਬਾਹਰ ਲਿਜਾ ਕੇ ਬਹਾ ਲਿਆ, ਇਹਨੂੰ ਅਸੀਂ ਸੰਵਿਧਾਨ ਦੀ ਉਲੰਘਣਾ ਨਹੀਂ ਕਹਾਂਗੇ? ਇਹੀ ਸੰਵਿਧਾਨ ਨੂੰ ਬਚ ਇਸੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੈਗੀ ਜਿਹੜੀ ਗੱਲ ਹੈ। ਤੇ ਕੋਈ ਗੱਲ ਨਿਆਂ ਵਾਲੀ ਗੱਲ ਤਾਂ ਬਹੁਤ ਦੂਰ ਦੀ ਹੈ। ਇਹ ਬੰਦੇ ਤਾਂ ਇੱਕ ਕਦਮ ਵੀ ਉਸ ਪਾਸੇ ਤੁਰਨ ਨੂੰ ਤਿਆਰ ਨਹੀਂ। ਸੰਵਿਧਾਨ ਤਾਂ ਹੀ ਬਚੂਗਾ ਜੇ ਸੰਵਿਧਾਨ ਦੇ ਨਿਯਮਾਂ ਦੀ ਪਾਲਣਾ ਹੋਊ। ਜੇ ਸੰਵਿਧਾਨ ਦੇ ਧਾਰਾ ਨੂੰ ਚੁਣ ਚੁਣ ਕੇ ਦੋਸ਼ੀਆਂ ਨੂੰ ਬਚਾਉਣ ਵਾਲੀ ਗੱਲ ਕਰਨੀ ਹੈ ਜਾਂ ਉਹਦੇ ਵਿੱਚ ਆਪਦੀ ਸ਼ਮੂਲੀਅਤ ਇਹਨਾਂ ਦੀ, ਸਾਨੂੰ ਤਾਂ ਲੱਗਦਾ ਇਹਨਾਂ ਦੀ ਆਪਦੀ ਹੈ, ਤਾਂ ਹੀ ਇਸ ਕਰਕੇ ਇਹਨਾਂ ਨੂੰ ਬਚਾਇਆ ਜਾ ਰਿਹਾ ਨਾ, ਜੇ ਕੋਈ ਇਹਨਾਂ ਦੀ ਆਪਦੀ ਸ਼ਮੂਲੀਅਤ ਹੈ। ਜੇ ਸੱਚਮੁੱਚ ਇਹ ਕੋਈ ਨਿਆਂ ਵਾਲੀ ਗੱਲ ਕਰਦੇ ਹੋਣ ਤਾਂ ਦੋਸ਼ੀ ਮਤਲਬ ਕੋਰਟ ਦੇ ਵਿੱਚ ਕਿਉਂ ਨਾ ਪੇਸ਼ ਹੋਵੇ?
ਤੇ ਕੱਲ੍ਹ ਦਾ ਬੜਾ ਚਰਚਾ ਦੇ ਵਿੱਚ ਅ, ਹੋਇਆ ਪਿਆ ਕਿ ਸ- ਅ, ਬਲਕੌਰ ਸਿੰਘ ਚੋਣ ਲੜਨਗੇ ਮਾਨਸਾ ਤੋਂ, ਜੇ ਵਿਧਾਨ ਸਭਾ ਦੀ ਗੱਲ ਚੱਲ ਰਹੀ ਸੀ। ਕੱਲ੍ਹ ਵੀ ਜਿਹੜਾ ਐਲਾਨ ਕੀਤਾ ਸੀ ਸਿੱਧੂ ਦੇ ਪਿਤਾ ਨੇ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੋ?
ਯਾਰ ਚੋਣ ਦੀ ਗੱਲ ਪਤਾ ਕੀ ਹੈ, ਮੈਂ ਅੱਜ ਉਹ ਚੋਣ ਤੇ ਕਮੈਂਟ ਵੀ ਸਵੇਰ ਦੇ ਲੋਕਾਂ ਦੇ ਪੜ੍ਹੇ ਆ। ਨਾ ਤਾਂ ਸਾਨੂੰ ਕੋਈ ਐਮ ਐਲ ਏ ਬਣਨ ਦਾ ਚਾਅ, ਨਾ ਸਾਨੂੰ ਐਮ ਪੀ ਬਣਨ ਦਾ ਚਾਅ, ਨਾ ਸਾਨੂੰ ਵਜ਼ੀਰ ਬਣਨ ਦਾ ਚਾਅ। ਉਹ ਸਾਨੂੰ ਸਾਰਾ ਕੁਝ ਬਣਾ ਗਿਆ, ਜੇ ਤਾਂ ਸੱਚ ਚੋਣ ਵਾਲੀ ਗੱਲ ਕਰਦੇ ਹੋ। ਪਰ ਮੈਂ ਤੁਹਾਨੂੰ ਪਹਿਲਾਂ ਕਹਤਾ, ਜਿਹੜੀ ਦੋ ਸਾਲ ਤੇ ਫਾਈਲ ਮੇਜ਼ 'ਤੇ ਹੀ ਪਈ ਹੈ, ਉਹਨੂੰ ਗਾਹਾਂ ਕੋਈ ਕਰਦਾ ਨਹੀਂ, ਉਹ ਕਰਦਾ ਨਹੀਂ। ਅੱਜ ਸਾਡੇ ਮਰਨ ਤੇ ਜੰਮਣ ਦਾ ਵੀ ਅਸੀਂ ਮਰਨਾ ਹੈ ਕਿ ਜਿਉਣਾ ਹੈ, ਇਹ ਫੈਸਲਾ ਸਰਦਾਰ ਜੀ ਦਿੱਲੀ ਦੀਆਂ ਸਰਕਾਰਾਂ ਕਰਦੀਆਂ ਨੇ। ਤੇ ਫਿਰ ਅਸੀਂ ਹੁਣ ਘਰੇ ਬੈਠ ਕੇ ਰੋਂਦੇ ਹੀ ਰਹੀਏ? ਅੱਜ ਕੱਲ੍ਹ ਜਿਹੜੇ ਹੋਰ ਇੱਥੇ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਵੀ ਦਾਅਵਾ ਕਰਦੇ ਆ ਵੀ ਅਸੀਂ ਸੀਟ ਦੇ ਹੱਕਦਾਰ ਹਾਂ, ਕਿ ਦੁਨੀਆ ਦਾ ਬਾਦਸ਼ਾਹ ਪੁੱਤ ਮਰਵਾ ਕੇ ਉਦੋਂ ਵੀ ਉਹਦੀ ਵਿਰੋਧਤਾ ਕੀਤੀ ਗਈ, ਅੱਜ ਉਹਦੇ ਪਿਓ ਦੀ ਵੀ ਵਿਰੋਧਤਾ ਕੀਤੀ ਜਾ ਰਹੀ ਹੈ। ਅਸੀਂ ਆਪਦਾ ਬੱਚਾ ਗਵਾ ਕੇ ਸਿਰਫ ਘਰੇ ਰੋਈ ਜਾਈਏ, ਇਹਨਾਂ ਲੋਕਾਂ ਦਾ ਇਹ ਭਾਵ ਹੈ। ਅਸੀਂ ਹਰ ਹਰ ਕੋਸ਼ਿਸ਼ ਕਰਾਂਗੇ ਉਹਦੇ ਨਿਆਂ ਵਾਸਤੇ, ਜਿੱਥੋਂ ਤੱਕ ਵੀ ਜਾਣਾ ਪਿਆ ਜਾਣ ਦੀ। ਸਾਨੂੰ ਆਪਦੀ ਜਾਨ ਦੀ ਬਹੁਤੀ ਪਰਵਾਹ ਨਹੀਂ ਹੈਗੀ।
ਤਾਂ ਇਹ ਕਹਿ ਸਕਦੇ ਆ ਵੀ ਅ, ਨਿਆਂ ਵਾਸਤੇ ਸਿੱਧੂ ਦੇ ਪਿਤਾ ਇਹ ਪਹਿਲ ਕਰ ਰਹੇ ਨੇ ਵੀ ਚੋਣ ਲੜ ਕੇ ਜਿੱਤੀਏ ਤੇ ਫੇਰ ਵਿਧਾਨ ਸਭਾ 'ਚ ਇਹ ਮੁੱਦਾ ਜਿਹੜਾ ਚੁੱਕਿਆ ਜਾਵੇ ਇਨਸਾਫ ਦਾ।
ਸਾਡਾ ਨਹੀਂ ਨਹੀਂ, ਸਾਡੇ ਕੋਲੇ ਹੋਰ ਕੋਈ ਚਾਰਾ ਹੀ ਨਹੀਂ, ਇਹਨਾਂ ਦੇ ਮਗਰ ਫਿਰ ਕੇ ਦੇਖ ਲਿਆ। ਬਾਹਲੀ ਗੱਲ ਕੀ ਆ, ਅਸੀਂ ਸੱਤ ਸੀਟਾਂ ਤੇ ਐਮਪੀ ਵੀ ਆਪਦੇ ਜਿਤਾ ਕੇ ਭੇਜੇ ਨੇ। ਕੋਈ ਮੈਨੂੰ ਤਾਂ ਉੱਥੋਂ ਵੀ ਐਡੀ ਵੱਡੀ ਝਲਕ ਨਹੀਂ ਆਈ ਵੀ ਕਦੇ ਉਹਨਾਂ ਨੇ ਸੱਤ ਨੇ ਇਕੱਠੇ ਹੋ ਕੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪੁੱਛਿਆ ਹੋਵੇ ਵੀ ਸਾਡਾ ਮੁੰਡਾ ਕਿਉਂ ਮਾਰਿਆ। ਦੱਸ ਦੇ ਜੇ ਤੁਸੀਂ ਤੁਸੀਂ ਰੋਜ਼ ਖਬਰਾਂ ਕਰਦੇ ਹੋ, ਪੁੱਛਿਆ ਕਿਸੇ ਨੇ? ਇਹ ਤਾਂ ਆਪ ਮਰ ਕੇ ਹੀ ਸੁਰਗ ਨੂੰ ਜਾਇਆ ਜਾਂਦਾ। ਦੇਖਦੇ ਹਾਂ ਜੇ ਵਾਹਿਗੁਰੂ ਨੇ ਕੋਈ ਬਲ ਦਿੱਤਾ ਤਾਂ ਜ਼ਰੂਰ ਸਿਰੇ ਲੱਗੂਗਾ, ਨਹੀਂ ਅੱਗੇ ਵੀ ਉਹਦਾ ਉਹਦਾ ਹੁਕਮ ਹੈ, ਜਿਵੇਂ ਪਹਿਲਾਂ ਵਰਤਿਆ ਜੇ ਹੁਣ ਅਗਲਾ ਵੀ ਉਹਦਾ ਹੀ ਹੁਕਮ ਹੈ। ਅਸੀਂ ਤਾਂ ਉਹਦੇ ਹੁਕਮ 'ਚ ਜਿਉਣ ਵਾਲੇ ਬੰਦੇ ਹਾਂ। ਇਹ ਪਰ ਇਹ ਇਹ ਤਾਂ ਨਹੀਂ ਯਾਰ ਹੋ ਸਕਦਾਗਾ ਵੀ ਜੀ ਜੀ ਹਾਂ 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 ਵੀ ਇਹ ਇੱਕ ਦੁਨੀਆ ਦਾ ਬਾਦਸ਼ਾਹ ਪੁੱਤ ਮਰਵਾ ਕੇ ਤੇ ਅਸੀਂ ਹੁਣ ਘਰੇ ਬਹਿ ਕੇ ਰੋਈ ਜਾਈਏ।
ਵੀ ਘਰੇ ਬਹਿ ਕੇ ਤਾਂ ਗੱਲ ਨਹੀਂ ਬਣਨੀ।
ਇਹਨਾਂ ਨੇ ਉਹਨੂੰ ਪਹਿਲਾਂ ਵੀ ਹਰਵਾਤਾ ਤੇ ਹੁਣ ਉਹਦੇ ਪਿਓ ਦੇ ਖਿਲਾਫ ਵੀ ਮਸ਼ਕਾਂ ਭਰਨੀਆਂ ਸ਼ੁਰੂ ਕਰਤੀਆਂ। ਇਹ ਗੱਲ ਤਾਂ ਨਹੀਂ ਯਾਰ ਸਾਨੂੰ ਮਨਜ਼ੂਰ ਹੁੰਦੀ ਕਿਸੇ ਦੌਰ ਵੀ।
ਤਾਂ ਅ, ਸਿੱਧੂ ਦੇ ਤਾਇਆ ਜੀ ਨੇ ਜੋ ਗੱਲ ਕੀਤੀ ਹੈ ਸਾਂਝੀ, ਉਹ ਤੁਸੀਂ ਵੀ ਸੁਣੀ ਹੈ ਕਿ ਕਿਤੇ ਨਾ ਕਿਤੇ ਘਰ ਦੇ ਵਿੱਚ ਬੈਠ ਕੇ ਸਾਡੇ ਤੋਂ ਦੁੱਖ ਨਹੀਂ ਜਰਿਆ ਜਾਂਦਾ, ਕਹਿੰਦੇ ਵੀ ਇਸ ਕਰਕੇ ਚੋਣ ਮੈਦਾਨ ਦੇ ਵਿੱਚ ਉਤਰਨਾ ਪੈ ਰਿਹਾ। ਤੇ ਸਿੱਧੂ ਦੀ ਬਰਸੀ ਦੇ ਲੈ ਕੇ ਜਿਹੜਾ ਗੱਲ ਦੱਸੀ ਹੈ ਕਿ ਸਿੰਪਲ ਸਾਦਾ ਜਿਹੜਾ ਸਮਾਗਮ ਰੱਖਿਆ ਗਿਆ ਸਿੱਧੂ ਦੀ ਯਾਦਗਾਰ ਦੇ ਉੱਪਰ, ਤੇ ਉੱਥੇ ਹੀ ਚੋਣ ਲੜਨ ਦਾ ਐਲਾਨ ਜਿਹੜਾ ਸਿੱਧੂ ਦੇ ਪਿਤਾ ਨੇ ਕੱਲ੍ਹ ਕੀਤਾ ਸੀ, ਉਸ ਦੇ ਉੱਪਰ ਮੋਹਰ ਵੀ ਲਗਾ ਦਿੱਤੀ ਹੈ ਸਿੱਧੂ ਦੇ ਤਾਇਆ ਜੀਆਂ ਨੇ ਕਿ ਇਸ ਕਰਕੇ ਚੋਣ ਲੜਨੀ ਪੈ ਰਹੀ ਹੈ ਕਿ ਸਾਨੂੰ ਵਿਧਾਨ ਸਭਾ ਦੇ ਵਿੱਚ ਪਹੁੰਚ ਕੇ ਸਾਡੇ ਪੁੱਤ ਦਾ ਇਨਸਾਫ ਚਾਹੀਦਾ। ਜਿਹੜੀਆਂ ਫਾਈਲਾਂ ਦਫ਼ਤਰਾਂ ਦੇ ਵਿੱਚ ਟੇਬਲਾਂ ਦੇ ਉੱਪਰ ਪਈਆਂ ਨੇ, ਉਹਨਾਂ ਨੂੰ ਅੱਗੇ ਤੱਕ ਪਹੁੰਚਾਉਣ ਦੇ ਲਈ ਸਾਨੂੰ ਜੁਰਤ ਜਿਹੜੀ ਹੈ ਦਿਖਾਉਣੀ ਪਊਗੀ, ਜਿਹੜੀ ਹੈ ਅੱਗੇ ਵਧਣਾ ਪਊਗਾ, ਸਾਨੂੰ ਚੋਣ ਲੜਨੀ ਪਊਗੀ, ਫੇਰ ਹੀ ਕਿਤੇ ਜਾ ਕੇ ਸਾਡੇ ਪੁੱਤ ਨੂੰ ਇਨਸਾਫ ਮਿਲੂਗਾ। ਘਰ ਬਹਿ ਕੇ ਅਸੀਂ ਰੋਣਾ ਨਹੀਂ ਚਾਹੁੰਦੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, Rozana spokesman, ਮਾਨਸਾ।